मान्योग डीजीपी पंजाब श्री गौरव्याတို့ आईपीएस ਵੱਲੋਂ ਸਮਾਜ ਵਿਰੋਧੀ ਅੰਸ਼ਾਂ ਦੇ ਖਿਲਾਫ ਜਿਹੜੀ ਮੌਹਰ ਚਲਾਈ ਗਈ ਹੈ ਇਸੇ ਲੜੀ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ ਮੱਤਰ ਮੱਥਰਾ ਭਾਗੀ ਤੋਂ ਕਿ ਇੱਕ ਲੇਡੀ ਤਸਵੀਰ ਪੋਰਸਵੀਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੀ ਸੀ ਤੇ ਉਸ ਦੀਆਂ ਬਾਲੀਆਂ ਜਿਹੜੇ ਤਿੰਨ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ ਤੇ ਇਸ ਤਰ੍ਹਾਂ ਦੇ ਉਤਰਾਣ ਜਿਵੇਂ ਟਿੱਕੇ ਦਿੱਤੀ ਉਸ ਨੂੰ ਹਸਪਤਾਲ ਦਾ ਕੁਤਰਾ ਗਿਆ ਤੇ ਦੌਰਾਨੇ ਇਲਾਜ ਉਹਦੀ ਜਿਹੜੀ ਇਹ ਮੌਤ ਹੋਈ ਜਿਸ ਬੰਦੇ ਕਾਰਜ ਸਿੰਘ ਸਾਨੂੰ ਨਰਿੰਦਰ ਸਿੰਘ ਮਤਲਬ ਭਾਗੀ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਨੰਬਰ 12 ਮਿਤੀ 14/1/26 ਜੁਰਮ 304 2 115 2 105 ਪੀ ਐਨ ਐਸ ਦੇ ਵਿੱਚ ਥਾਣਾ ਖਾਲਾ ਜਿਹੜਾ ਇਹ ਦਰਜ ਕੀਤਾ ਗਿਆ ਸੋ ਮਾੜਯੋਗ ਐਸ ਐਸ ਪੀ ਸ੍ਰੀ ਸੁਰਿੰਦਰ ਲਾਂਬਾ ਜੀ ਐਸ ਪੀ ਡੀ ਸਿਰੇ ਰਿਪੋਰਟਾਂ ਪੰਜਾਬ ਦੀਆਂ ਹਦਾਇਤਾਂ ਦੇ ਉੱਤੇ ਤੇ ਜੇਰ ਨਿਗਰਾਨੀ ਮੇਰੇ ਜਿਹੜੀ ਇੱਕ ਟੀਮ ਬਣਾਈ ਗਈ ਸੋ ਇਸ ਵਾਰ ਦਾਅਤ ਦੇ ਵਿੱਚ ਲੜਿੰਦੇ ਦੋ ਦੋਸ਼ੀ ਬਰਿਆਮ ਸਿੰਘ ਪੁੱਤਰ ਬਲਜਾ ਸਿੰਘ ਗੁਰਲਾਲ ਸਿੰਘ ਉਰਫ ਲੱਲੀ ਪੁੱਤਰ ਕਾਲਾ ਸਿੰਘ ਵਾਸੀ ਜਿਹੜੇ ਮੱਧਰਾ ਮੱਧਰਾ ਪਾਕੀ ਦੇ ਜਿਹੜੇ ਉਸੇ ਪਿੰਡ ਦੇ ਵਾਸੀ ਸੀ ਇਹਨਾਂ ਨੂੰ ਰੌਂਡ ਅਪ ਕੀਤਾ ਗਿਆ ਸੋ ਇਹਨਾਂ ਦੇ ਪਾਸੋਂ ਪੁੱਛਗਿੱਛ ਕਰਕੇ ਮਕਦਮੇ ਦੇ ਵਿੱਚ ਇਹਨਾਂ ਨੂੰ ਹਸ ਸੁਝਾਵ ਤੱਕ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਅਦਾਲਤ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸ ਕੀਤਾ ਜਾਵੇਗਾ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਆ ਉਸ ਬਾਰੇ ਵੀ ਪੁਛਗਛ ਕਰਕੇ ਪਤਾ ਕਰਕੇ ਤੇ ਉਹਨੂੰ ਮਕਦਮਾ 'ਚ ਨਾਮਜ਼ਦ ਕਰਕੇ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਸੋ ਜਿੱਥੇ ਇਹ ਮੰਦਭਾਗੀ ਘਟਨਾ ਹੋਈ ਆ ਉਥੇ ਪੁਲਿਸ ਨੇ ਇਨਵੈਸਟੀਗੇਸ਼ਨ ਕਰਦਿਆਂ ਤੁਰੰਤ ਜਿਹੜੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਤੀਸਰੇ ਵਿਅਕਤੀ ਨੂੰ ਗ੍ਰਿਫਤਾਰ ਕਰਨ ਲਈ ਜਿਹੜੀ ਆ ਛਾਪੇਮਾਰੀ ਜਾਰੀ ਹੈ। ਤੀਸਰੇ ਵਿਅਕਤੀ ਦਾ ਨਾਮ ਜਿਹੜਾ ਵਾ ਉਹ ਉਹਦੀ ਜਿਹੜੀ ਗ੍ਰਿਫਤਾਰੀ ਉਪਰੰਤ ਜਿਹੜਾ ਆ ਜੀ ਨੂੰ ਦੱਸਿਆ ਜਾਊਗਾ। ਸੋ ਲਗਾਤਾਰ ਜਿਹੜੀ ਆ ਮਾਰਿਆਂ ਅਸਲਾ ਦੇ ਖਿਲਾਫ ਮੁਹਿੰਮ ਉਹ ਜਾਰੀ ਹੈ ਤੇ ਕਿਸੇ ਵੀ ਅਨਸਥਾਮਿਕ ਘਟਨਾ ਨੂੰ ਵਾਰਦਾਤ ਨੂੰ ਅੰਜਾਮ ਨਹੀਂ ਦੇਣੇ।